ਕੱਲ੍ਹ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪਟਿਆਲਾ ਸਰਕਟ ਹਾਊਸ ਵਿੱਚ ਵੱਖ-ਵੱਖ ਪ੍ਰੋਜੈਕਟਾਂ ਦਾ ਉਦਘਾਟਨ ਕਰਨ ਲਈ ਪਹੁੰਚੇ, ਜਿੱਥੇ ਕਿ ਵੱਖ-ਵੱਖ ਜਥੇਬੰਦੀਆਂ ਵੱਲੋਂ ਪਹੁੰਚ ਕੇ ਵੀ ਆਪਣੀਆਂ ਮੰਗਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਅੱਗੇ ਰੱਖੀਆਂ ਗਈਆਂ। ਇਹਨਾਂ ਦੇ ਵਿੱਚ ਕਰੋਨਾ ਵਲੰਟੀਅਰ ਵੀ ਪਹੁੰਚੇ ਸਨ, ਜਿਨ੍ਹਾਂ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਵੀ ਕੀਤਾ ਗਿਆ ਸੀ। ਪਰ ਮੀਡੀਆ ਦੇ ਵਿੱਚ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਕਿ ਕਰੋਨਾ ਯੋਧਿਆਂ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕੀਤਾ ਗਿਆ, ਜਦਕਿ ਕਰੋਨਾ ਯੋਧਿਆਂ ਦਾ ਕਹਿਣਾ ਹੈ ਕਿ ਕਰੋਨਾ ਯੋਧੇ ਅਤੇ ਕਰੋਨਾ ਵਲੰਟੀਅਰ ਵੱਖ-ਵੱਖ ਨੇ। ਸਾਡੀ ਭਗਵ- ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੁਲਾਕਾਤ ਵੀ ਹੋਈ ਹੈ, ਉਹਨਾਂ ਨਾਲ ਸਾਡੀ ਗੱਲਬਾਤ ਵੀ ਹੋਈ ਹੈ ਅਤੇ ਪੰਜਾਬ ਸਰਕਾਰ ਦੇ ਵੱਲੋਂ ਸਾਡੀਆਂ ਮੰਗਾਂ ਦੇ ਉੱਤੇ ਸਹਿਮਤੀ ਵੀ ਜਤਾਈ ਗਈ ਹੈ। ਤਾਂ ਕਰੋਨਾ ਯੋਧਿਆਂ ਦੇ ਵੱਲੋਂ ਇਹ ਸਪਸ਼ਟੀਕਰਨ ਦਿੱਤਾ ਗਿਆ ਹੈ ਕਿ ਜਿਨ੍ਹਾਂ ਨੇ ਅ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਘਿਰਾਓ ਕੀਤਾ ਸੀ, ਉਹ ਕਰੋਨਾ ਵਲੰਟੀਅਰ ਸੀ, ਨਾ ਕਿ ਕਰੋਨਾ ਯੋਧੇ। ਜ਼ਿਕਰਯੋਗ ਹੈ ਕਿ ਕਰੋਨਾ ਯੋਧੇ ਉਹ ਨੇ ਜਿਹੜੇ ਮੈਡੀਕਲ ਕਾਲਜਾਂ ਦੇ ਵਿੱਚ ਕਰੋਨਾ ਕਾਲ ਦੇ ਸਮੇਂ ਆਪਣੀਆਂ ਸੇਵਾਵਾਂ ਦਿੰਦੇ ਰਹੇ ਨੇ ਅਤੇ ਕਰੋਨਾ ਵਲੰਟੀਅਰ ਉਹ ਨੇ ਜਿਹੜੇ ਕਰੋਨਾ ਕਾਲ ਦੇ ਵਿੱਚ ਵੱਖ-ਵੱਖ ਸਕੂਲਾਂ ਤੇ ਕਾਲਜਾਂ ਦੇ ਵਿੱਚ ਆਪਣੀਆਂ ਸੇਵਾਵਾਂ ਦਿੰਦੇ ਰਹੇ ਨੇ।
ਹਾਂਜੀ, ਮੇਰਾ ਨਾਮ ਜੀ ਸੰਜੀਵ ਗਿੱਲ ਹੈ, ਮੈਂ ਕਰੋਨਾ ਯੋਧਾ ਦਾ ਪ੍ਰਧਾਨ ਹਾਂ। ਅਸੀਂ ਇੱਥੇ ਦੋ ਹਜ਼ਾਰ ਵੀਹ ਦੇ ਵਿੱਚ ਕਰੋਨਾ ਮਹਾਮਾਰੀ ਵਿੱਚ ਕੰਮ ਕੀਤਾ ਸੀਗਾ। ਸੋ ਕਰੋਨਾ ਮਹਾਮਾਰੀ ਵਿੱਚ ਡੇਢ ਸਾਲ ਲਗਾਤਾਰ ਕੰਮ ਕਰਨ ਤੋਂ ਬਾਅਦ ਸਾਨੂੰ ਡਿਊਟੀਆਂ ਤੋਂ ਕੱਢ ਦਿੱਤਾ ਗਿਆ ਸੀ ਇੱਕ ਲੈਟਰ ਜਾਰੀ ਕਰਕੇ। ਸੋ ਅਸੀਂ ਕਰੋਨਾ ਯੋਧੇ ਨੇ ਬਹੁਤ ਟਾਈਮ ਤੋਂ ਇੱਥੇ ਧਰਨਾ ਲਾ ਕੇ ਬੈਠੇ ਸੀਗੇ। ਸਾਡੇ ਅੱਜ ਮੌਜੂਦਾ ਜੋ ਸੀਐਮ ਭਗਵੰਤ ਮਾਨ ਜੀ ਨੇ, ਇਹਨਾਂ ਨੇ ਸਾਡੇ ਨਾਲ ਆ ਕੇ ਵਾਅਦਾ ਕੀਤਾ ਸੀਗਾ ਕਿ ਜੇਕਰ ਆਮ ਆਦਮੀ ਪਾਰਟੀ ਸਰਕਾਰ ਆਉਂਦੀ ਆ ਤਾਂ ਅਸੀਂ ਤੁਹਾਨੂੰ ਪਹਿਲ ਦੇ ਆਧਾਰ ਤੇ ਮਹਿਕਮੇ ਦੇ ਅੰਦਰ ਲਵਾਂਗੇ। ਸੋ ਜੋ ਮੌਜੂਦਾ ਅੱਜ ਹੈਲਥ ਮਿਨਿਸਟਰ ਨੇ ਡਾਕਟਰ ਬਲਬੀਰ ਜੀ ਨੇ, ਅਸੀਂ ਉਹਨਾਂ ਨਾਲ ਬਹੁਤ ਟਾਈਮ ਵਰਕ ਵੀ ਕੀਤਾ ਆ, ਆਮ ਆਦਮੀ ਪਾਰਟੀ ਦਾ ਸਾਥ ਵੀ ਦਿੱਤਾ ਆ। ਅਸੀਂ ਉਹ ਕਰੋਨਾ ਯੋਧੇ ਹਾਂ ਜਿਨ੍ਹਾਂ ਨੇ ਮੇਨ ਹੋਟਸਪੋਟ ਦੇ ਉੱਤੇ ਰਜਿੰਦਰਾ ਹਸਪਤਾਲ ਪਟਿਆਲਾ ਵਿਖੇ ਆਪਣੀ ਡਿਊਟੀ ਅਤੇ ਸੇਵਾ ਨਿਭਾਈ ਸੀਗੀ ਆ। ਸੋ ਮੈਂ ਅੱਜ ਇਹ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਕੱਲ੍ਹ ਪਟਿਆਲਾ ਵਿਖੇ ਸੀਐਮ ਸਾਹਿਬ ਭਗਵੰਤ ਮਾਨ ਆਏ ਸੀ, ਜਿਨ੍ਹਾਂ ਨੇ ਕੁਝ ਥਾਵਾਂ ਦਾ ਉਦਘਾਟਨ ਕਰਨਾ ਸੀਗਾ, ਤਾਂ ਉਹਨਾਂ ਦਾ ਐਨ ਐਚ ਐਮ ਵਲੰਟੀਅਰ ਜਿਹੜੇ ਰੱਖੇ ਗਏ ਸੀ ਕਰੋਨਾ ਯੋਧ- ਅ, ਕਰੋਨਾ ਦੇ ਵਿੱਚ ਜਿਹੜੇ ਵਲੰਟੀਅਰ ਰੱਖੇ ਗਏ ਸੀਗੇ, ਉਹਨਾਂ ਵੱਲੋਂ ਉਸ ਦਾ ਘਿਰਾਓ ਕੀਤਾ ਗਿਆ। ਸੋ ਅਸੀਂ ਇਹ ਗੱਲ ਦੱਸਣਾ ਚਾਹੁੰਦੇ ਆ ਕਿ ਜਿਹੜੇ ਕਰੋਨਾ ਯੋਧੇ ਨੇ ਉਹ ਅੱਡ ਨੇ ਤੇ ਜਿਹੜੇ ਵਲੰਟੀਅਰ ਨੇ ਉਹ ਅੱਡ ਨੇ। ਸਾਡੇ ਕਰੋਨਾ ਯੋਧਿਆਂ ਵੱਲੋਂ ਕੋਈ ਉਹਨਾਂ ਦਾ ਘਿਰਾਓ ਨਹੀਂ ਕੀਤਾ ਗਿਆ ਹੈਗਾ, ਕਿਉਂਕਿ ਡਾਕਟਰ ਬਲਬੀਰ ਜੀ ਬਹੁਤ ਹੀ ਅੱਛੇ ਇਨਸਾਨ ਨੇ ਤੇ ਮੌਜੂਦਾ ਜੋ ਸੀਐਮ ਭਗਵੰਤ ਮਾਨ ਜੀ ਨੇ ਉਹ ਵੀ ਬਹੁਤ ਅੱਛੇ ਇਨਸਾਨ ਨੇ। ਉਹਨਾਂ ਨੇ ਸਾਡੇ ਨਾਲ ਜਿਵੇਂ ਵੀ ਵਾਅਦਾ ਕੀਤਾ ਸੀ, ਉਹ ਆਪਣੇ ਵਾਅਦੇ ਦੇ ਮੁਤਾਬਿਕ ਸਾਡਾ ਸਾਥ ਦੇ ਰਹੇ ਨੇ ਤੇ ਸਾਡਾ ਕੰਮ ਕਰਨ ਦਾ ਭਰੋਸਾ ਦਿੱਤਾ ਉਹਨਾਂ ਨੇ ਕਿ ਤੁਹਾਨੂੰ ਮੁੜ ਮਹਿਕਮੇ ਵਿੱਚ ਲਿਆ ਜਾਵੇਗਾ। ਉਹ ਸਾਡਾ ਹੱਲ ਕਰ ਰਹੇ ਨੇ। ਜਿਵੇਂ ਕਿ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ, ਸਾਡੇ ਤੋਂ ਕੋਈ ਸਮਾਂ ਮੰਗਿਆ, ਉਹ ਆਪਣੇ ਮੁਤਾਬਿਕ ਸਹੀ ਚੱਲ ਰਹੇ ਨੇ। ਅਸੀਂ ਵੀ ਉਹਨਾਂ ਦੀ ਜੋ ਸਾਨੂੰ ਉਹਨਾਂ ਨੇ ਜੋ ਵੀ ਇੰਸਟਰਕਸ਼ਨ ਦਿੱਤੀ ਹੈਗੀਆਂ ਨੇ, ਅਸੀਂ ਉਹਦਾ ਪੂਰਾ ਆਪਣਾ ਸਾਥ ਦੇ ਰਹੇ ਨੇ, ਜੋ ਵੀ ਉਹਨਾਂ ਨੇ ਕਿਹਾ ਹੈਗਾ। ਪਰ ਅੱਜ ਇਹ ਗੱਲ ਕੁਝ ਸ਼ਰਾਰਤੀ ਅਨਸਰ ਜਿਹੜੇ ਕੱਲ੍ਹ ਵਲੰਟੀਅਰ ਸੀਗੇ, ਉਹਨਾਂ ਨੇ ਭਗਵੰਤ ਮਾਨ ਜੀ ਦਾ ਘਿਰਾਓ ਕੀਤਾ। ਅਸੀਂ ਇਹੀ ਗੱਲ ਦੱਸਣਾ ਚਾਹੁੰਦੇ ਆ, ਸਰਕਾਰ ਨੂੰ ਵੀ ਦੱਸਣਾ ਚਾਹੁੰਦੇ ਆ ਕਿ ਸਾਡੇ ਵੱਲੋਂ ਡਾਕਟਰ ਸਾਹਿਬ ਦਾ ਜਾਂ ਭਗਵੰਤ ਮਾਨ ਜੀ ਦਾ ਕੋਈ ਕੋਈ ਘਿਰਾਓ ਨਹੀਂ ਕੀਤਾ ਗਿਆ ਹੈਗਾ ਜਾਂ ਪਾਰਟੀ ਦੇ ਕਿਸੇ ਵਰਕਰ ਦਾ ਕੋਈ ਘਿਰਾਓ ਨਹੀਂ ਕੀਤਾ ਗਿਆ ਹੈਗਾ।
ਜਾਂ ਪਾਰਟੀ ਕਿਸੇ ਮੈਂਬਰ
ਅਸੀਂ ਉਹਨਾਂ ਦੇ ਨਿ- ਨਿਰਦੇਸ਼ਾਂ ਅਨੁਸਾਰ ਕੰਮ ਕਰ ਰਹੇ ਹਾਂ। ਸੋ ਆਪ ਅੱਗੇ ਬੇਨਤੀ ਹੈ ਕਿ ਜੋ ਵੀ ਅੱਜ ਇੱਥੇ ਕੱਲ੍ਹ ਘਟਨਾ ਵਾਪਰੀ ਹੈ, ਉਸ 'ਚ ਸਾਡੇ ਕਰੋਨਾ ਵਾਰੀਅਰ ਦਾ ਕੋਈ ਲੈਣ ਦੇਣ ਨਹੀਂ ਹੈਗਾ, ਕਿਉਂਕਿ ਉਹ ਉਹ ਜਿਹੜੇ ਕੱਲ੍ਹ ਪ੍ਰੋਟੈਸਟ 'ਤੇ ਸੀਗੇ ਲੋਕ, ਉਹਨਾਂ ਨੂੰ ਪੈਂਤੀ ਪੈਂਤੀ ਹਜ਼ਾਰ, ਤੀਹ ਤੀਹ ਹਜ਼ਾਰ ਰੁਪਏ ਸੈਲਰੀ ਮਿਲ ਰਹੀ ਸੀ।
ਤਿੰਨ ਮਹੀਨੇ ਕੰਮ
ਠੀਕ ਹੈ, ਤਿੰਨ ਤਿੰਨ ਮਹੀਨੇ ਕੰਮ ਕੀਤਾ ਉਹਨਾਂ ਨੇ ਲਗਾਤਾਰ। ਅਸੀਂ ਉਹ ਯੋਧੇ ਹਾਂ ਜਿਨ੍ਹਾਂ ਨੇ ਡੇਢ ਡੇਢ ਸਾਲ ਆਪਣੀ ਡਿਊਟੀਆਂ ਨਿਭਾਈਆਂ ਨੇ, ਸੇਵਾਵਾਂ ਨਿਭਾਈਆਂ ਨੇ, ਮੇਨ ਹੌਟਸਪੌਟ ਤੇ ਕੰਮ ਕੀਤਾ ਰਜਿੰਦਰਾ ਹਸਪਤਾਲ ਪਟਿਆਲਾ ਵਿਖੇ। ਸਾਡੇ ਵੱਲੋਂ ਕੋਈ ਘਿਰਾਓ ਨਹੀਂ ਕੀਤਾ ਗਿਆ ਹੈਗਾ। ਸਾਡੀ ਸੱਤ ਹਜ਼ਾਰ ਸੈਲਰੀ ਸੀਗੀ ਉਸ ਸਮੇਂ। ਸੋ ਅਸੀਂ ਅੱਜ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਅੱਜ ਰਜਿੰਦਰਾ ਹਸਪਤਾਲ ਪਟਿਆਲਾ ਵਿਖੇ ਇਕੱਠੇ ਹੋ ਕੇ ਆਪਣੀ ਆਵਾਜ਼ ਸਰਕਾਰ ਤੱਕ ਪਹੁੰਚਾਉਣ ਦਾ ਇਹੀ ਮਕਸਦ ਸੀਗਾ ਕਿ ਸਾਡੇ ਵੱਲੋਂ ਕੋਈ ਘਿਰਾਓ ਨਹੀਂ ਕੀਤਾ ਜਾ ਰਿਹਾ ਤੇ ਨਾ ਘਿਰਾਓ ਕਰਾਂਗੇ ਅਸੀਂ, ਕਿਉਂਕਿ ਸਰਕਾਰ ਸਾਡਾ ਸਾਥ ਦੇ ਰਹੀ ਹੈ ਆਮ ਆਦਮੀ ਪਾਰਟੀ ਦੀ।
ਸਰਕਾਰ ਵੀ ਵਲੰਟੀਅਰ
ਸੋ ਧੰਨਵਾਦ।